ਲਓ ਵੀ ਬਿਲਕੁਲ ਹਨੂਮਾਨਗੜ੍ਹ ਮੇਲੇ 'ਚ ਖੜੇ ਆ ਬਾਈ ਡਾਕਟਰ ਗੁਰਸੇਵਕ ਦੇ ਨਾਲ, ਤੇ ਬਾਈ ਦੋ ਵਛੇਰੇ ਲੈ ਕੇ ਆਇਆ, ਤੇ ਇਹ ਆ ਬਾਈ ਆਪਣੇ ਅਲਬਖਸ਼ ਘੋੜੇ ਦੇ, ਬਾਈ ਸ਼ੈਰੀ ਵਾਲੇ ਦੇ ਤੇ ਦਰੋਨੇ ਦੇ ਪੋਤੇ ਆ ਗਏ ਬਾਈ, ਜਿਹੜਾ ਗਿਆਰਾਂ ਕਰੋੜ ਦਾ ਵੇਚ ਕੇ ਗਿਆ ਸੀ ਹਨਾ ਬਾਈ।
ਠੀਕ ਹੈ। ਅਲਬਖਸ਼ ਡਰੋਨੇ ਦੇ ਪੋਤੇ ਪੋਤੇ ਹਾਂਜੀ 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 ਹਾਂਜੀ
ਤੇ ਦੋਨੇ ਦੋਸਤੋ ਇਹ ਵਿਕਾਊ ਆ, ਦੋਨਾਂ ਦੀ ਤੁਹਾਨੂੰ ਡਿਟੇਲ ਦੇ ਦਿੰਦੇ ਆ ਕਿਹੜਾ ਕਿਵੇਂ ਤੇ ਕਿਹੜਾ ਕਿਵੇਂ ਆ। ਆਜੋ ਡਾਕਟਰ ਸਾਹਿਬ ਦੱਸਗੇ ਫਿਰ ਆਪਣੇ ਬਿੱਲਗੇ ਨੂੰ।
ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ।
ਆਹ ਜਿਹੜਾ ਇੱਧਰਲੇ ਪਾਸੇ ਕਿਹੜਾ, ਇਹ ਵੱਡਾ ਆਪਣਾ?
ਇਹ ਆਪਣਾ ਬਛੇਰਾ ਹੋ ਗਿਆ ਜੀ ਢਾਈ ਸਾਲ ਦਾ ਜੀ, ਤੇ ਇਹ ਅਲਬਖਸ਼ ਦਾ ਬੱਚਾ ਜੀ ਤੇ ਡਰੋਨੇ ਦਾ ਪੋਤਾ ਹੈ।
ਠੀਕ ਹੈ, ਠੀਕ ਹੈ ਡਾਕਟਰ, ਠੀਕ ਹੈ। ਦੋਨੇ ਬੱਚੇ ਅਲਬਖਸ਼ ਦੇ ਨੇ।
ਹਾਂ ਹਾਂਜੀ ਹਾਂਜੀ। ਇਹ ਘੋੜੀ ਇੱਕ ਦੀ ਹੈ ਜੀ।
ਹੂੰ, ਤੇ ਘੋੜੀ ਘੋੜੀ ਵੀ ਇੱਕੋ ਤੋਂ ਹੀ ਆ? ਠੀਕ ਹੈ। ਤੇ ਘੋ- ਘੋੜੀ ਦੀ ਲਾਈਨ ਲੂਨ ਡਾਕਟਰ ਸਾਹਿਬ ਕਿਹੜੀ ਸੀਗੀ?
ਹਾਂ, ਘੋੜੀ ਦੀ ਲਾਈਨ ਤਾਂ ਆਪਣੇ ਤੁਹਾਨੂੰ ਪਤਾ ਕਿਹੜੀਆਂ ਲੈਣਾ ਪੰਜਾਬ 'ਚ ਪੁਰਾਣੀਆਂ ਤਾਂ, ਤੇ ਉਹ ਮਾਰਵਾੜੀ ਘੋੜੀ ਦੀ ਹੈ ਜੀ।
ਹੂੰ, ਪੁਰਾਣੀਆਂ, ਸਹੀ ਗੱਲ। ਠੀਕ ਹੈ ਜੀ।
ਹਾਂ ਜੀ
ਘੋੜੀ ਮਾਰਵਾੜੀ, ਮਾਰਕਿੰਗ ਬੜੀ ਸੋਹਣੀ ਆਈ ਆ ਬਾਈ ਯਾਰ ਹਨਾ।
ਹਾਂ, ਇੱਕ ਪੈਰ ਚਿੱਟਾ ਜੀ ਇਹਦਾ, ਮੱਥੇ ਪਟਾ, ਪੈਰ ਇੱਕ ਚਿੱਟਾ ਜੀ।
ਹੂੰ, ਪੈਰ ਇੱਕ ਚਿੱਟਾ ਤੇ ਕਲਰ ਕੁਲਰ ਦੇਖੋ ਜਮਾ ਦੋਸਤੋ ਹਨਾ, ਸੇਮ ਟੂ ਸੇਮ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਬਈ ਪ- ਪਟਾ ਵੀ ਐ ਜਮਾ ਐ ਨਹੀਂ ਵੀ ਖਿੱਲਰ ਮਾਏ ਕਿਤੇ ਵਾਲ ਇੱਧਰ ਉੱਧਰ ਹੋ ਗਏ ਹੋਣਗੇ, ਜਿਵੇਂ ਫੱਟੇ ਨਾਲ ਲਾਈਨ ਮਾਰੀ ਹੁੰਦੀ ਆ।
ਹਾਂ ਹਾਂ ਹਾਂ, ਇਹ ਕੋਈ ਬੰਦਾ ਸ਼ੌਂਕ ਵਾਲਾ, ਰੱਖਣ ਵਾਲਾ, ਚੜ੍ਹਨ ਵਾਲੇ ਨੇ ਕਿਸੇ ਨੇ ਲੈਣਾ ਹੋਵੇ ਆਪਾਂ ਦੇ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਤੇ ਹੂੰ, ਠੀਕ ਆ ਬਾਈ।
ਹਾਂਜੀ,
ਤੇ ਹਾਈਟ ਹੁਈਟ ਕਿੰਨੀ ਕੁ ਲੈ ਗਿਆ ਇਹ?
ਹਾਈਟ ਇਕਾਹਠ ਇੰਚ ਹਾਈਟ ਹੈ ਜੀ ਇਹਦੀ।
ਇਕਾਹਠ ਇੰਚ ਹਾਈਟ ਲੈ ਗਿਆ।
ਹਾਂ, ਦੋ ਦੰਦ ਹੋ ਗਏ।
ਹੂੰ, ਬਾਕੀ ਬੱਚੇ ਬਾਈ ਦੋਨੀ ਸੁਨੱਖੇ ਆ, ਕੰਨਾਂ ਕੁੰਨਾਂ ਪੱਖੋਂ ਦੋਨਾਂ 'ਚ ਹੀ ਸੁਨੱਖਾਪਣ ਬਹੁਤ ਆ ਬਾਈ ਹਨਾ।
ਹਾਂਜੀ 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 ਹਾਂਜੀ।
ਤੇ ਜੇ ਪਰਲਾ ਪਰਲੇ ਦੀ ਗੱਲ ਕਰਕੇ ਬਈ, ਪਰਲਾ ਕਿੰਨੇ ਟਾਈਮ ਦਾ ਹੋ ਗਿਆ?
ਪਰਲਾ ਬਛੇਰਾ ਆਪਣਾ ਇਹ ਪੰਦਰਾਂ ਮਹੀਨਿਆਂ ਦਾ ਹੋਇਆ ਜੀ ਹਜੇ ਤੀਕ, ਤੇ ਇਹਦੀ ਮਾਰਕਿੰਗ ਮੂਰਕਿੰਗ ਜਮਾ ਡਰੋਨੇ ਵਾਲੀ ਹੈ, ਚਾਰੇ ਪੈਰ ਚਿੱਟੇ ਆ ਇਹਦੇ, ਤੇ ਮੱਥੇ ਦੇ ਥੋੜਾ ਪਟਾ ਛੋਟਾ, ਚਾਰੇ ਪੈਰ ਚਿੱਟੇ।
ਠੀਕ ਆ ਬਾਈ। ਹੂੰ ਹੂੰ, ਠੀਕ ਆ ਬਾਈ। ਮੱਥੇ ਮੰਨ ਕੇ ਚਲੋ ਛੋਟਾ ਪਟ ਪਟਾ ਆ।
ਇਹ ਇਹ ਪੰਦਰਾਂ ਮਹੀਨਿਆਂ ਦਾ ਹੋਇਆ ਹਜੇ ਤੀਕ, ਤੇ ਹਾਈਟ ਇਹਦੀ ਵੀ ਸੱਠ ਪਲੱਸ ਆ,
ਹੂੰ, ਠੀਕ ਹੈ। ਇਹ ਪੰਦਰਾਂ ਮਹੀਨੇ ਦਾ, ਹਾਈਟ ਉਹਦੇ ਉਹਦੇ ਬਰਾਬਰ ਹੀ ਆ।
ਉਹਦੇ ਬਰਾਬਰ ਹੀ ਹੈ ਜੀ।
ਇਹ ਸੱਠ ਪਲੱਸ ਕਰ ਗਿਆ।
ਹਾਂ, ਇਹ ਸੱਠ ਪਲੱਸ ਆ ਜੀ।
ਮੂਹਰਲੇ ਪੈਰ ਥੋੜੇ ਜਿਹੇ ਵੱਧ ਚਿੱਟੇ, ਮਗਰਲੇ ਘੱਟ ਨੇ ਜਮਾ।
ਹਾਂ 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 ਇਹ
ਹੂੰ, ਤੇ ਬਾਕੀ ਕੰਨਾਂ ਕੁੰਨਾਂ ਦੀ ਕੁੰਡੀ ਇਹਦੀ ਵੀ ਪੂਰੀ ਆ ਬਾਈ ਹਨਾ।
ਹਾਂ, ਬਾਕੀ ਉਹ ਹੋਰ ਲੈ ਕੇ ਆਂਦੇ ਆ ਚਾਰ ਜਾਨਵਰ, ਦਿਖਾ ਦਿੰਦੇ ਤੁਹਾਨੂੰ।
ਹੂੰ, ਠੀਕ ਹੈ। ਤੇ ਇਹ ਇਹ ਵੀ ਇਹ ਵੀ ਵੇਚਣਾ ਬਾਈ ਫਿਰ?
ਹਾਂ, ਇਹ ਵੀ ਸੇਲ ਕਰਨਾ ਜੀ ਆਪਾਂ ਜੀ।
ਠੀਕ ਹੈ ਬਾਈ।
ਹਾਂਜੀ, ਇਹ ਵੀ ਸੇਲ ਕਰਨਾ ਹੈ, ਜੇ ਕਿਸੇ ਬੰਦੇ ਨੂੰ ਚਾਹੀਦਾ ਫੋਨ ਕਰੇ।
ਤੇ ਇਹ ਵੀ ਉਸੇ ਹੂੰ ਹੁਣ ਮੰਨ ਕੇ ਚਲੋ ਡਾਕਟਰ, ਹਾਂ, ਤੇ ਆਹ ਡਾਕਟਰ ਸਾਹਿਬ ਇੱਧਰ ਨਰੇਗਾ ਕਪਾਹ ਦੀਆਂ ਫੁੱਟੀਆਂ ਹੀ ਰੱਖੀ ਬੈਠੇ।
ਬਰੀਡਿੰਗ ਵਾਸਤੇ ਘੋੜਾ ਬਹੁਤ ਚੰਗਾ ਹੈਗਾ, ਜਦੋਂ ਕੋਈ ਬੰਦੇ ਨੇ ਕਿਸੇ ਲੈਣਾ ਹੋਵੇ ਤਾਂ। ਇਹ ਦੋ ਇਹ ਦੋ ਬਛੇਰੇ ਲਿਆਂਦੇ ਆ ਜੀ, ਤੇ ਇੱਕ ਬੈਲਾਰੂਸ ਦਾ ਹੈ, ਇੱਕ ਹੋਰ ਕਿਸੇ ਘੋੜੇ ਦਾ।
ਹੂੰ,
ਆਹ ਘੋੜੀ ਤਾਂ ਬਰਾਤਾਂ ਵਾਲੀ ਹੈ, ਇਹ ਇੱਕ ਉਹ ਨੁਕਰੀ ਬਛੇਰੀ ਹੈ ਜੀ।
ਠੀਕ ਆ। ਇਹ ਘੋੜੀ ਬਰਾਤਾਂ ਵਾਲੀ।
ਆ ਜਾਵਾਂਗੇ
ਠੀਕ ਹੈ। ਉਹ ਦੋਸਤੋ ਬਾਈ ਤੁਹਾਨੂੰ ਮੈਂ ਦੱਸ ਦਿੰਨਾ ਵੀ ਜੇ ਤਾਂ ਹਨੂਮਾਨਗੜ੍ਹ ਮੇਲੇ ਚੋਂ ਤਾਂ ਜਿਹੜੀ ਪਹਿਲੀ ਲਾਈਨ ਆ ਜਸਪਾਲ ਅੰਕਲ ਵਾਲੀ, ਉਹ ਲਾਈਨ ਤੇ ਜਮਾ ਲਾਸਟ ਤੇ ਆ ਡਾਕਟਰ ਦਾ ਆਪਣੇ ਦਾ ਤੁਹਾਨੂੰ ਤੰਬੂ ਮਿਲ ਜੂਗਾ ਸਟੋਰੀ ਤੇ।
ਆ। ਹਾਂ, ਇੱਕ ਆਹ ਬਛੇਰੀ ਹੈ ਆਪਣੇ ਭੀਮ ਘੋੜੇ ਦੀ ਹੈ, ਅਰਜਨ ਰੌਲੀ ਵਾਲੇ ਦੀ ਪੋਤੀ ਹੈ ਇਹ।
ਠੀਕ ਆ ਬਾਈ। ਰੂਪ ਇਹਦੇ ਤਾਂ ਭੀਮ ਵਾਂਗੂ ਹੀ ਆ ਹਨਾ।
ਹਾਂ, ਇਹ ਪੰਜ ਪੰਜ ਮਹੀਨਿਆਂ ਦੀ ਹੋ ਗਈ ਜੀ, ਇਹ ਵੀ ਸੇਲ ਕਰਨੀ।
ਹੂੰ, ਠੀਕ ਆ ਬਾਈ।
ਇੱਕ ਉਹ ਘੋੜੀ ਹੈ ਜੀ, ਉਹ ਥੋੜਾ ਜਿਹਾ ਪੈਰਾਂ 'ਚ ਕਮਾਣੀ ਹੈ, ਉਹਦੇ ਬੱਚੇ ਬੁੱਚੇ ਲੈਣ ਵਾਲੇ ਬੰਦੇ ਨੂੰ ਜੇ ਕੋਈ ਹੋਵੇ ਬੰਦਾ ਆਪਾਂ ਦੇ ਦਿਆਂਗੇ।
ਘੋੜੀ ਵੀ ਵੇਚਣੀ ਆ?
ਹਾਂ ਜੀ ਹਾਂ ਜੀ ਹਾਂ ਜੀ
ਠੀਕ ਹੈ ਬਾਈ। ਇਹ ਮੰਨ ਕੇ ਚਲੋ ਦੋ ਦੋ ਚਾਰ ਛੇ ਤੇ ਸੱਤ,
ਹਾਂ ਜੀ। ਇੱਕ ਘੋੜੀ ਬਛੇਰੀ ਆਪਣੀ ਉਧਰ ਖੜੀ ਆ, ਉਹ ਛੇਵੇਂ ਨੰਬਰ ਤੇ ਆਈ ਹੈ, ਉਹ ਵੀ ਕਰ ਦਿਆਂਗੇ ਸੇਲ ਜੀ।
ਉਹ ਵੀ ਵੇਚਣੀ ਆ? ਠੀਕ ਹੈ ਬਾਈ। ਉਹ ਕੱਲ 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 ਦੁੱਧ ਦੰਦ ਵਾਲਿਆਂ ਚ ਆ, ਅੱਜ ਅੱਜ ਦੋ ਦੰਦ ਚ।
ਸੇਲ ਵਾਸਤੇ ਲਿਆਂਦੇ, ਸਾਰੇ ਸੇਲ ਵਾਸਤੇ ਆਏ ਇੱਥੇ। ਨਹੀਂ, ਅੱਜ ਅੱਜ ਇਹ ਦੋ ਦੰਦ ਦੇ ਵਿੱਚ ਛੇਵੇਂ ਨੰਬਰ ਤੇ ਆਈ ਹੈ ਜੀ ਬਸ਼ੇਰੀ।
ਹੂੰ ਲਓ ਵੀ ਦੋਸਤੋ, ਛੇਵੇਂ ਨੰਬਰ ਤੇ ਦੋ ਦੰਦ ਚ ਆਈ ਆ ਤੇ ਇਹ ਵੀ ਵਿਕਾਊ ਆ।
ਦੋ ਦੰਦ 'ਚ ਛੇਵੇਂ ਨੰਬਰ ਤੇ ਆਈ ਹੈ। ਹੁਣੀ ਸਾਈਡ ਖੜਾ।
ਹੂੰ ਬੱਚੀ ਚੈੱਕ ਕਰੋ ਜੇ।
ਹਾਂ ਜੀ, ਸਾਈਡ ਤੇ ਮਾੜਾ ਜਿਹਾ।
ਤੇ ਠੀਕ ਆ ਬਾਈ, ਇਹ ਕਿਹੜੀ ਲਾਈਨ ਦੀ ਆ?
ਇਹ ਬੱਚੀ ਆਈ, ਇਹ ਛੇਵੇਂ ਨੰਬਰ ਤੇ ਆਈ ਹੈ। ਇਹ ਨੂਰੇ ਦੀ ਹੈ ਜੀ, ਬਾਕਰਪੁਰ ਵਾਲੇ ਦੀ।
ਨੂਰੇ ਦੀ, ਬਾਕਰਪੁਰ ਵਾਲੇ ਨੂਰੇ ਦੀ ਬੱਚੀ ਆ।
ਹਾਂਜੀ ਹਾਂ,
ਤੇ ਮਾਂ ਨੁਕਰੀ ਸੀ ਬਾਈ?
ਮਾਂ ਨੁਕਰੀ ਇਹਦੀ।
ਮਾਂ ਨੁਕਰੀ ਸੀ।
ਹਾਂਜੀ ਹਾਂਜੀ।
ਕਿੰਨੀ ਹਾਈਟ ਲੈ ਗਈ ਬਾਈ ਹੁਣ?
ਇਹ ਇਕਾਹਠ ਇੰਚ ਹੈ ਜੀ,
ਇਕਾਹਠ ਕਹਿੰਦੇ ਤੇ ਪ੍ਰੋਪਰ ਜੇ ਮਹੀਨੇ ਦੇ ਹਿਸਾਬ ਨਾਲ ਦੇਖੋਗੇ ਕਿੰਨੀ ਉਮਰ ਹੋ ਗਈ?
ਮਹੀਨੇ ਦੇ ਹਿਸਾਬ ਨਾਲ ਇਕੱਤੀ ਕੁ ਮਹੀਨੇ ਦੀ ਹੋ ਗਈ।
ਇਕੱਤੀ ਮਹੀਨੇ ਦੀ ਹੋ ਗਈ।
ਹਾਂਜੀ ਹਾਂ, ਦੋ ਦੰਦ ਲੱਗ ਗਏ, ਦੋ ਦੰਦ ਵਾਲੇ ਸ਼ੋਅ 'ਚ ਹੀ ਪਈ ਸੀ ਅੱਜ।
ਠੀਕ ਹੈ ਬਾਈ। ਤੇ ਨੰਬਰ ਤੇ ਫਿਰ ਇਹ ਤੇ ਤੇਰੇ ਤੇ ਹੀ ਡਾਕਟਰ ਬਾਈ ਸੰਪਰਕ ਕਰਨ ਸਾਰੇ?
ਹਾਂ ਹਾਂ, ਨੰਬਰ ਮੇਰੇ ਤੇ ਨੜਿਨਵੇਂ ਇੱਕ ਚੁਰੰਜਾ ਪੈਂਹਠ ਪੰਜ ਸੌ ਚੌਦਾਂ,
ਹੂੰ ਠੀਕ ਆ ਬਾਈ, ਨੜਿਨਵੇਂ ਇੱਕ ਸੌ ਚੁਰੰਜਾ ਪੈਂਹਠ ਪੰਜ ਸੌ ਚੌਦਾਂ ਤੇ ਆਹ ਨੰਬਰ ਆ ਦੋਸਤੋ, ਡਾਕਟਰ ਨੇ ਬਾਈ ਨੇ ਤੁਹਾਨੂੰ ਦੱਸਤਾ।
ਪੈਂਹਠ ਪੰਜ ਸੌ ਚੌਦਾਂ। ਹਾਂਜੀ
ਤੇ ਕੋਈ ਵੀ ਜਾਨਵਰ ਜਿਹੜਾ ਤੁਹਾਨੂੰ ਫਿੱਟ ਆਉਂਦਾ ਉਹ ਤੁਸੀਂ ਲੈ ਸਕਦੇ ਹੋ ਜੀ ਘੰਟੀ ਮਾਰ ਕੇ।
ਹਾਂਜੀ
ਬਾਕੀ ਹਨੂੰਮਾਨਗੜ੍ਹ ਮੇਲੇ 'ਚ ਜਿਵੇਂ ਤੁਹਾਨੂੰ ਦੱਸਿਆ ਵੀ ਜਸਪਾਲ ਅੰਕਲ ਵਾਲੀ ਲਾਈਨ 'ਚ ਜਮਾ ਲਾਸਟ ਤੇ ਤੰਬੂ ਆ, ਆ ਕੇ ਦੇਖ ਲਓ, ਚੈੱਕ ਕਰ ਲਓ।
ਹਾਂ। ਬਾਕੀ ਜੇ ਕਿਸੇ ਨੂੰ ਡਾਕਟਰੀ ਦੀ ਵੀ ਲੋੜ ਆ ਰਾਤ ਬਰਾਤੇ ਇੱਥੇ ਹੀ ਆ। ਜੇ ਕਿਸੇ ਨੂੰ ਡਾਕਟਰੀ ਦੀ ਲੋੜ ਆ ਇੱਥੇ ਹੀ ਆ ਰਾਤ ਬਰਾਤੇ।
ਹੂੰ ਜਾਂ ਇੱਥੇ ਮੇਲੇ 'ਚ ਵੀ ਲੋੜ ਮੇਲੇ 'ਚ ਵੀ ਲੋੜ ਪੈਂਦੀ ਹੈ ਡਾਕਟਰ ਨੂੰ, ਘੰਟੀ ਮਾਰ ਲਓ ਬਾਈ।
ਕਈ ਵਾਰ ਕਿਸੇ ਨੂੰ ਐਮਰਜੈਂਸੀ ਲੋੜ ਪੈ ਜਾਂਦੀ ਹੈ ਬੰਦੇ ਨੂੰ, ਐਮਰਜੈਂਸੀ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ
ਤੇ ਚਲੋ ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਜੀ ਬਹੁਤ ਬਹੁਤ ਗੱਲਬਾਤ ਕਰਨ ਲਈ।
ਠੀਕ ਹੈ ਜੀ, ਓਕੇ ਜੀ, ਧੰਨਵਾਦ। ਠੀਕ ਹੈ, ਓਕੇ ਜੀ,
ਤੇ ਤੁਸੀਂ ਦੋਸਤੋ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।